ਕੱਲ੍ਹ donaldtrump ਜੀ ਦੀ ਓਥ ਸੈਰੇਮਨੀ ਦੇ ਮੌਕੇ 'ਤੇ ਮੈਂ ਇੱਕ painting ਬਣਾਈ ਆ। ਮੈਂ ਉਹਨਾਂ ਨੂੰ ਕੰਗ੍ਰੈਚੁਲੇਸ਼ਨ। 1 ਜਨਵਰੀ ਨੂੰ ਮੈਂ painting ਬਣਾਉਣੀ ਸ਼ੁਰੂ ਕੀਤੀ ਸੀ ਨਵੇਂ ਸਾਲ ਵਾਲੇ ਦਿਨ, ਅਤੇ ਅੱਜ ਇਹਨੂੰ painting ਨੂੰ ਮੈਂ ਫਿਨਿਸ਼ਿੰਗ ਟੱਚਸ ਦੇ। ਤਮੰਨਾ ਹੈਗੀ ਆ ਕਿ ਮੈਂ ਵਾਈਟ ਹਾਊਸ ਦੇ ਵਿੱਚ ਇਸ painting ਨੂੰ ਭੇਜਾਂ, ਕਿਉਂਕਿ ਭੇਜਦਾ ਵਾਂ। ਇਸ ਤੋਂ ਪਹਿਲਾਂ ਵੀ ਮੈਂ donaldtrump ਜੀ ਦੀ painting ਬਣਾਈ ਸੀ ਅਤੇ ਉਹ ਸਾਈਜ਼ ਵੱਡੇ ਹੋਣ ਕਰਕੇ ਮੈਂ ਉਹ painting ਨਹੀਂ ਉਹਨਾਂ ਨੂੰ ਕੋਰੀਅਰ ਕਰ।
ਪੰਜਾਬੀ 'ਚ। ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ ਜੀ, ਕਿੱਥੋਂ ਰਹਿਣ ਵਾਲੇ?
Sir, doctor Jagjot Singh, Amritsar, Punjab. ਅਤੇ ਕੱਲ੍ਹ donaldtrump ਜੀ ਦੀ ਓਥ ਸੈਰੇਮਨੀ ਦੇ ਮੌਕੇ 'ਤੇ ਮੈਂ ਇੱਕ painting ਬਣਾਈ ਆ। ਮੈਂ ਉਹਨਾਂ ਨੂੰ ਕੰਗ੍ਰੈਚੁਲੇਸ਼ਨਸ ਕਰਦਾ ਵਾਂ ਕਿ ਜਿਹੜੇ US ਦੇ ਪ੍ਰੈਜ਼ੀਡੈਂਟ ਦੂਸਰੀ ਟਰਮ ਉਹਨਾਂ ਦੇ ਲਈ ਇਤਿਹਾਸ ਕੱਲ੍ਹ ਬਣਨ ਜਾ ਰਿਹਾ, ਉਹਨਾਂ ਦੀ ਓਥ ਸੈਰੇਮਨੀ ਹੋਣ ਜਾ ਰਹੀ ਆ। ਅਤੇ 1 ਜਨਵਰੀ ਨੂੰ ਮੈਂ painting ਬਣਾਉਣੀ ਸ਼ੁਰੂ ਕੀਤੀ ਸੀ ਨਵੇਂ ਸਾਲ ਵਾਲੇ ਦਿਨ, ਅਤੇ ਅੱਜ ਇਹਨੂੰ painting ਨੂੰ ਮੈਂ ਫਿਨਿਸ਼ਿੰਗ ਟੱਚਸ ਦੇ ਰਿਹਾ ਵਾਂ। ਅਤੇ ਇਹ ਮੈਂ ਕਾਮਨਾ ਕਰਦਾ ਕਿ ਮੇਰੀ ਤਮੰਨਾ ਹੈਗੀ ਆ ਕਿ ਮੈਂ ਵਾਈਟ ਹਾਊਸ ਦੇ ਵਿੱਚ ਇਸ painting ਨੂੰ ਭੇਜਾਂ, ਕਿਉਂਕਿ ਇਸ ਤੋਂ ਪਹਿਲਾਂ ਵੀ ਇੰਡੀਆ ਦੇ ਜਿਹੜੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਆ ਅਤੇ ਇੰਡੀਆ ਦੇ ਰਾਸ਼ਟਰਪਤੀ ਤਿੰਨ, ਉਹਨਾਂ ਦੇ ਮੈਨੂੰ ਪ੍ਰਸ਼ੰਸਾ ਪੱਤਰ ਆਏ, ਉਹਨਾਂ ਨੂੰ ਮੈਂ ਪੇਂਟਿੰਗਸ ਬਣਾ ਕੇ ਭੇਜੀਆਂ ਸੀ। ਅਤੇ ਇੰਡੀਆ ਅਤੇ ਜਿਹੜੇ US ਦੇ ਜਿਹੜੇ ਰਿਲੇਸ਼ਨਸ ਹੈਗੇ ਆ, ਦੋਨੋਂ ਦੇਸ਼ਾਂ ਲਈ ਬਹੁਤ ਬਹੁਤ ਲਾਭਦਾਇਕ ਹੋਣ। ਅਤੇ ਮੈਂ ਇੱਕ ਇੰਡੀਆ ਦੇ ਜ਼ਰੀਏ ਇੱਕ ਕੱਲ੍ਹ ਆਪਣੀ ਕਲਾ ਪੇਸ਼ ਕੀਤੀ ਆ ਕਿ ਇਹ ਮੇਰੀ painting ਜਿਹੜੀ ਇੱਕ ਇੰਡੀਆ ਵੱਲੋਂ ਵਾਈਟ ਹਾਊਸ ਦੇ ਵਿੱਚ ਉੱਥੇ ਪ੍ਰਸਿੱਧ ਹੋਵੇ।
ਕਿੰਨੇ ਮਾਣ ਵਾਲੀ ਗੱਲ ਹੋਏਗੀ ਜਦੋਂ ਇਹ ਤਸਵੀਰ ਉੱਥੇ ਲੱਗੀ?
ਬਹੁਤ ਮਾਣ ਵਾਲੀ ਗੱਲ ਆ। ਜਿਸ ਤਰ੍ਹਾਂ ਕਿ ਨਰਿੰਦਰ ਮੋਦੀ ਜੀ ਦੀ ਵੀ ਮੈਂ painting ਬਣਾਈ ਸੀ, ਇਸ ਤਰ੍ਹਾਂ ਮੈਂ ਅਗਰ ਵਾਈਟ ਹਾਊਸ ਭੇਜਦਾ ਵਾਂ। ਇਸ ਤੋਂ ਪਹਿਲਾਂ ਵੀ ਮੈਂ donaldtrump ਜੀ ਦੀ painting ਬਣਾਈ ਸੀ ਅਤੇ ਉਹ ਸਾਈਜ਼ ਵੱਡੇ ਹੋਣ ਕਰਕੇ ਮੈਂ ਉਹ painting ਨਹੀਂ ਉਹਨਾਂ ਨੂੰ ਕੋਰੀਅਰ ਕਰ ਪਾਇਆ, ਲੇਕਿਨ ਇਹ painting ਮੈਂ ਜ਼ਰੂਰ ਕੋਰੀਅਰ ਕਰੂੰਗਾ। ਇਸ ਤੋਂ ਪਹਿਲਾਂ ਵੀ ਮੈਂ 46 ਰਾਸ਼ਟਰਪਤੀ ਅਮਰੀਕਾ ਦੇ ਬਣਾ ਚੁੱਕਿਆ, ਇਹ ਹੋਲੀਵੁੱਡ ਦਾ ਇਤਿਹਾਸ, ਬਾਲੀਵੁੱਡ ਦਾ ਇਤਿਹਾਸ ਬਣਾ ਚੁੱਕਿਆ ਅਤੇ 65 ਵਰਲਡ ਰਿਕਾਰਡਸ ਮੇਰੇ ਨਾਮ ਦਰਜ ਆ।
ਇਹ 'ਚ ਕਿਹੜੇ ਕਿਹੜੇ ਰੰਗ ਇਸਤੇਮਾਲ ਕੀਤੇ ਗਏ?
ਸਰ, ਅਕਰੈਲਿਕ ਕਲਰਸ ਦੇ ਨਾਲ ਇਹਨੂੰ painting ਨੂੰ ਬਣਾਇਆ ਵਾ ਅਤੇ ਇਹਦਾ ਜਿਹੜਾ painting ਦਾ ਸਾਈਜ਼ ਹੈਗਾ ਵਾ 5 ਫੀਟ ਬਾਏ 7 ਫੀਟ ਆ ਅਤੇ 19 ਦਿਨ ਇਹਨੂੰ painting ਬਣਾਉਣ ਦੇ ਵਿੱਚ ਮੈਨੂੰ ਲੱਗੇ। ਕੱਲ੍ਹ donaldtrump ਜੀ ਦੀ ਓਥ ਸੈਰੇਮਨੀ ਦੇ ਮੌਕੇ 'ਤੇ ਮੈਂ ਇੱਕ painting ਬਣਾਈ ਆ। ਮੈਂ ਉਹਨਾਂ ਨੂੰ ਕੰਗ੍ਰੈਚੁਲੇਸ਼ਨ। 1 ਜਨਵਰੀ ਨੂੰ ਮੈਂ painting ਬਣਾਉਣੀ ਸ਼ੁਰੂ ਕੀਤੀ ਸੀ ਨਵੇਂ ਸਾਲ ਵਾਲੇ ਦਿਨ, ਅਤੇ ਅੱਜ ਇਹਨੂੰ painting ਨੂੰ ਮੈਂ ਫਿਨਿਸ਼ਿੰਗ ਟੱਚਸ ਦੇ। ਤਮੰਨਾ ਹੈਗੀ ਆ ਕਿ ਮੈਂ ਵਾਈਟ ਹਾਊਸ ਦੇ ਵਿੱਚ ਇਸ painting ਨੂੰ ਭੇਜਾਂ, ਕਿਉਂਕਿ ਭੇਜਦਾ ਵਾਂ। ਇਸ ਤੋਂ ਪਹਿਲਾਂ ਵੀ ਮੈਂ donaldtrump ਜੀ ਦੀ painting ਬਣਾਈ ਸੀ ਅਤੇ ਉਹ ਸਾਈਜ਼ ਵੱਡੇ ਹੋਣ ਕਰਕੇ ਮੈਂ ਉਹ painting ਨਹੀਂ ਉਹਨਾਂ ਨੂੰ ਕੋਰੀਅਰ ਕਰ।
ਪੰਜਾਬੀ 'ਚ। ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ ਜੀ, ਕਿੱਥੋਂ ਰਹਿਣ ਵਾਲੇ?
Sir, doctor Jagjot Singh, Amritsar, Punjab. ਅਤੇ ਕੱਲ੍ਹ donaldtrump ਜੀ ਦੀ ਓਥ ਸੈਰੇਮਨੀ ਦੇ ਮੌਕੇ 'ਤੇ ਮੈਂ ਇੱਕ painting ਬਣਾਈ ਆ। ਮੈਂ ਉਹਨਾਂ ਨੂੰ ਕੰਗ੍ਰੈਚੁਲੇਸ਼ਨਸ ਕਰਦਾ ਵਾਂ ਕਿ ਜਿਹੜੇ US ਦੇ ਪ੍ਰੈਜ਼ੀਡੈਂਟ ਦੂਸਰੀ ਟਰਮ ਉਹਨਾਂ ਦੇ ਲਈ ਇਤਿਹਾਸ ਕੱਲ੍ਹ ਬਣਨ ਜਾ ਰਿਹਾ, ਉਹਨਾਂ ਦੀ ਓਥ ਸੈਰੇਮਨੀ ਹੋਣ ਜਾ ਰਹੀ ਆ। ਅਤੇ 1 ਜਨਵਰੀ ਨੂੰ ਮੈਂ painting ਬਣਾਉਣੀ ਸ਼ੁਰੂ ਕੀਤੀ ਸੀ ਨਵੇਂ ਸਾਲ ਵਾਲੇ ਦਿਨ, ਅਤੇ ਅੱਜ ਇਹਨੂੰ painting ਨੂੰ ਮੈਂ ਫਿਨਿਸ਼ਿੰਗ ਟੱਚਸ ਦੇ ਰਿਹਾ ਵਾਂ। ਅਤੇ ਇਹ ਮੈਂ ਕਾਮਨਾ ਕਰਦਾ ਕਿ ਮੇਰੀ ਤਮੰਨਾ ਹੈਗੀ ਆ ਕਿ ਮੈਂ ਵਾਈਟ ਹਾਊਸ ਦੇ ਵਿੱਚ ਇਸ painting ਨੂੰ ਭੇਜਾਂ, ਕਿਉਂਕਿ ਇਸ ਤੋਂ ਪਹਿਲਾਂ ਵੀ ਇੰਡੀਆ ਦੇ ਜਿਹੜੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਆ ਅਤੇ ਇੰਡੀਆ ਦੇ ਰਾਸ਼ਟਰਪਤੀ ਤਿੰਨ, ਉਹਨਾਂ ਦੇ ਮੈਨੂੰ ਪ੍ਰਸ਼ੰਸਾ ਪੱਤਰ ਆਏ, ਉਹਨਾਂ ਨੂੰ ਮੈਂ ਪੇਂਟਿੰਗਸ ਬਣਾ ਕੇ ਭੇਜੀਆਂ ਸੀ।
ਤੇ ਇੰਡੀਆ ਤੇ ਜਿਹੜੇ ਯੂਐਸ ਦੇ ਜਿਹੜੇ ਰਿਲੇਸ਼ਨਸ ਹੈਗੇ ਆ, ਦੋਨੋਂ ਦੇਸ਼ਾਂ ਲਈ ਬਹੁਤ ਬਹੁਤ ਲਾਭਦਾਇਕ ਹੋਣ। ਤੇ ਮੈਂ ਇੱਕ ਇੰਡੀਆ ਦੇ ਜ਼ਰੀਏ ਇੱਕ ਆਪਣੀ ਕਲਾ ਪੇਸ਼ ਕੀਤੀ ਆ ਕਿ ਇਹ ਮੇਰੀ painting ਜਿਹੜੀ ਇੱਕ ਇੰਡੀਆ ਵੱਲੋਂ ਵਾਈਟ ਹਾਊਸ ਦੇ ਵਿੱਚ ਉੱਥੇ ਪ੍ਰਸਿੱਧ ਹੋਵੇ।
ਕਿੰਨੇ ਮਾਣ ਵਾਲੀ ਗੱਲ ਹੋਏਗੀ ਜਦੋਂ ਇਹ ਤਸਵੀਰ ਉੱਥੇ ਲੱਗੀ?
ਬਹੁਤ ਮਾਣ ਵਾਲੀ ਗੱਲ ਆ, ਜਿਸ ਤਰ੍ਹਾਂ ਕਿ ਨਰਿੰਦਰ ਮੋਦੀ ਜੀ ਦੀ ਵੀ ਮੈਂ painting ਬਣਾਈ ਸੀ, ਇਸ ਤਰ੍ਹਾਂ ਮੈਂ ਅਗਰ ਵਾਈਟ ਹਾਊਸ ਭੇਜਦਾ ਵਾਂ। ਇਸ ਤੋਂ ਪਹਿਲਾਂ ਵੀ ਮੈਂ donaldtrump ਜੀ ਦੀ painting ਬਣਾਈ ਸੀ ਅਤੇ ਉਹ ਸਾਈਜ਼ ਵੱਡੇ ਹੋਣ ਕਰਕੇ ਮੈਂ ਉਹ painting ਨਹੀਂ ਉਹਨਾਂ ਨੂੰ ਕੋਰੀਅਰ ਕਰ ਪਾਇਆ, ਲੇਕਿਨ ਇਹ painting ਮੈਂ ਜ਼ਰੂਰ ਕੋਰੀਅਰ ਕਰੂੰਗਾ। ਇਸ ਤੋਂ ਪਹਿਲਾਂ ਵੀ ਮੈਂ 46 ਰਾਸ਼ਟਰਪਤੀ ਅਮਰੀਕਾ ਦੇ ਬਣਾ ਚੁੱਕਿਆ, ਇਹ ਹੋਲੀਵੁੱਡ ਦਾ ਇਤਿਹਾਸ, ਬਾਲੀਵੁੱਡ ਦਾ ਇਤਿਹਾਸ ਬਣਾ ਚੁੱਕਿਆ ਅਤੇ 65 ਵਰਲਡ ਰਿਕਾਰਡਸ ਮੇਰੇ ਨਾਮ ਦਰਜ ਆ।
ਇਹ 'ਚ ਕਿਹੜੇ ਕਿਹੜੇ ਰੰਗ ਇਸਤੇਮਾਲ ਕੀਤੇ ਗਏ?
ਸਰ, ਅਕਰੈਲਿਕ ਕਲਰਸ ਦੇ ਨਾਲ ਇਹਨੂੰ painting ਨੂੰ ਬਣਾਇਆ ਵਾ ਅਤੇ ਇਹਦਾ ਜਿਹੜਾ painting ਦਾ ਸਾਈਜ਼ ਹੈਗਾ ਵਾ 5 ਫੀਟ ਬਾਏ 7 ਫੀਟ ਆ ਅਤੇ 19 ਦਿਨ ਇਹਨੂੰ painting ਬਣਾਉਣ ਦੇ ਵਿੱਚ ਮੈਨੂੰ ਲੱਗੇ। ਕੱਲ੍ਹ donaldtrump ਜੀ ਦੀ ਓਥ ਸੈਰੇਮਨੀ ਦੇ ਮੌਕੇ 'ਤੇ ਮੈਂ ਇੱਕ painting ਬਣਾਈ ਆ, ਮੈਂ ਉਹਨਾਂ ਨੂੰ ਕੰਗ੍ਰੈਚੁਲੇਸ਼ਨ। 1 ਜਨਵਰੀ ਨੂੰ ਮੈਂ painting ਬਣਾਉਣੀ ਸ਼ੁਰੂ ਕੀਤੀ ਸੀ ਨਵੇਂ ਸਾਲ ਵਾਲੇ ਦਿਨ, ਅਤੇ ਅੱਜ ਇਹਨੂੰ painting ਨੂੰ ਮੈਂ ਫਿਨਿਸ਼ਿੰਗ ਟੱਚਸ ਦੇ ਤਮੰਨਾ ਹੈਗੀ ਆ ਕਿ ਮੈਂ ਵਾਈਟ ਹਾਊਸ ਦੇ ਵਿੱਚ ਇਸ painting ਨੂੰ ਭੇਜਾਂ, ਕਿਉਂਕਿ ਭੇਜਦਾ ਵਾਂ। ਇਸ ਤੋਂ ਪਹਿਲਾਂ ਵੀ ਮੈਂ donaldtrump ਜੀ ਦੀ painting ਬਣਾਈ ਸੀ ਅਤੇ ਉਹ ਸਾਈਜ਼ ਵੱਡੇ ਹੋਣ ਕਰਕੇ ਮੈਂ ਉਹ painting ਨਹੀਂ ਉਹਨਾਂ ਨੂੰ ਕੋਰੀਅਰ ਕਰ।
ਪੰਜਾਬੀ 'ਚ। ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ ਜੀ, ਕਿੱਥੋਂ ਰਹਿਣ ਵਾਲੇ?
Sir, doctor Jagjot Singh, Amritsar, Punjab. ਅਤੇ ਕੱਲ੍ਹ donaldtrump ਜੀ ਦੀ ਓਥ ਸੈਰੇਮਨੀ ਦੇ ਮੌਕੇ 'ਤੇ ਮੈਂ ਇੱਕ painting ਬਣਾਈ ਆ। ਮੈਂ ਉਹਨਾਂ ਨੂੰ ਕੰਗ੍ਰੈਚੁਲੇਸ਼ਨਸ ਕਰਦਾ ਵਾਂ ਕਿ ਜਿਹੜੇ ਯੂਐਸ ਦੇ ਪ੍ਰੈਜ਼ੀਡੈਂਟ ਦੂਸਰੀ ਟਰਮ ਉਹਨਾਂ ਦੇ ਲਈ ਇਤਿਹਾਸ ਕੱਲ੍ਹ ਬਣਨ ਜਾ ਰਿਹਾ, ਉਹਨਾਂ ਦੀ ਓਥ ਸੈਰੇਮਨੀ ਹੋਣ ਜਾ ਰਹੀ ਆ। ਅਤੇ 1 ਜਨਵਰੀ ਨੂੰ ਮੈਂ painting ਬਣਾਉਣੀ ਸ਼ੁਰੂ ਕੀਤੀ ਸੀ ਨਵੇਂ ਸਾਲ ਵਾਲੇ ਦਿਨ, ਅਤੇ ਅੱਜ ਇਹਨੂੰ painting ਨੂੰ ਮੈਂ ਫਿਨਿਸ਼ਿੰਗ ਟੱਚਸ ਦੇ ਰਿਹਾ ਵਾਂ। ਅਤੇ ਇਹ ਮੈਂ ਕਾਮਨਾ ਕਰਦਾ ਕਿ ਮੇਰੀ ਤਮੰਨਾ ਹੈਗੀ ਆ ਕਿ ਮੈਂ ਵਾਈਟ ਹਾਊਸ ਦੇ ਵਿੱਚ ਇਸ painting ਨੂੰ ਭੇਜਾਂ, ਕਿਉਂਕਿ ਇਸ ਤੋਂ ਪਹਿਲਾਂ ਵੀ ਇੰਡੀਆ ਦੇ ਜਿਹੜੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਆ ਅਤੇ ਇੰਡੀਆ ਦੇ ਰਾਸ਼ਟਰਪਤੀ ਤਿੰਨ, ਉਹਨਾਂ ਦੇ ਮੈਨੂੰ ਪ੍ਰਸ਼ੰਸਾ ਪੱਤਰ ਆਏ, ਉਹਨਾਂ ਨੂੰ ਮੈਂ ਪੇਂਟਿੰਗਸ ਬਣਾ ਕੇ ਭੇਜੀਆਂ ਸੀ। ਅਤੇ ਇੰਡੀਆ ਤੇ ਜਿਹੜੇ ਯੂਐਸ ਦੇ ਜਿਹੜੇ ਰਿਲੇਸ਼ਨਸ ਹੈਗੇ ਆ, ਦੋਨੋਂ ਦੇਸ਼ਾਂ ਲਈ ਬਹੁਤ ਬਹੁਤ ਲਾਭਦਾਇਕ ਹੋਣ। ਅਤੇ ਮੈਂ ਇੱਕ ਇੰਡੀਆ ਦੇ ਜ਼ਰੀਏ ਇੱਕ ਆਪਣੀ ਕਲਾ ਪੇਸ਼ ਕੀਤੀ ਆ ਕਿ ਇਹ ਮੇਰੀ painting ਜਿਹੜੀ ਇੱਕ ਇੰਡੀਆ ਵੱਲੋਂ ਵਾਈਟ ਹਾਊਸ ਦੇ ਵਿੱਚ ਉੱਥੇ ਪ੍ਰਸਿੱਧ ਹੋਵੇ।
ਕਿੰਨੇ ਮਾਣ ਵਾਲੀ ਗੱਲ ਹੋਏਗੀ ਜਦੋਂ ਇਹ ਤਸਵੀਰ ਉੱਥੇ ਲੱਗੀ?
ਬਹੁਤ ਮਾਣ ਵਾਲੀ ਗੱਲ ਆ, ਜਿਸ ਤਰ੍ਹਾਂ ਕਿ ਨਰਿੰਦਰ ਮੋਦੀ ਜੀ ਦੀ ਵੀ ਮੈਂ painting ਬਣਾਈ ਸੀ, ਇਸ ਤਰ੍ਹਾਂ ਮੈਂ ਅਗਰ ਵਾਈਟ ਹਾਊਸ ਭੇਜਦਾ ਵਾਂ। ਇਸ ਤੋਂ ਪਹਿਲਾਂ ਵੀ ਮੈਂ donaldtrump ਜੀ ਦੀ painting ਬਣਾਈ ਸੀ ਅਤੇ ਉਹ ਸਾਈਜ਼ ਵੱਡੇ ਹੋਣ ਕਰਕੇ ਮੈਂ ਉਹ painting ਨਹੀਂ ਉਹਨਾਂ ਨੂੰ ਕੋਰੀਅਰ ਕਰ ਪਾਇਆ, ਲੇਕਿਨ ਇਹ painting ਮੈਂ ਜ਼ਰੂਰ ਕੋਰੀਅਰ ਕਰੂੰਗਾ। ਇਸ ਤੋਂ ਪਹਿਲਾਂ ਵੀ ਮੈਂ 46 ਰਾਸ਼ਟਰਪਤੀ ਅਮਰੀਕਾ ਦੇ ਬਣਾ ਚੁੱਕਿਆ, ਇਹ ਹੋਲੀਵੁੱਡ ਦਾ ਇਤਿਹਾਸ, ਬਾਲੀਵੁੱਡ ਦਾ ਇਤਿਹਾਸ ਬਣਾ ਚੁੱਕਿਆ ਅਤੇ 65 ਵਰਲਡ ਰਿਕਾਰਡਸ ਮੇਰੇ ਨਾਮ ਦਰਜ ਆ।
ਇਹ 'ਚ ਕਿਹੜੇ ਕਿਹੜੇ ਰੰਗ ਇਸਤੇਮਾਲ ਕੀਤੇ ਗਏ?
ਸਰ, ਅਕਰੈਲਿਕ ਕਲਰਸ ਦੇ ਨਾਲ ਇਹਨੂੰ painting ਨੂੰ ਬਣਾਇਆ ਵਾ ਅਤੇ ਇਹਦਾ ਜਿਹੜਾ painting ਦਾ ਸਾਈਜ਼ ਹੈਗਾ ਵਾ 5 ਫੀਟ ਬਾਏ 7 ਫੀਟ ਆ ਅਤੇ 19 ਦਿਨ ਇਹਨੂੰ painting ਬਣਾਉਣ ਦੇ ਵਿੱਚ ਮੈਨੂੰ ਲੱਗੇ। ਕੱਲ੍ਹ donaldtrump ਜੀ ਦੀ ਓਥ ਸੈਰੇਮਨੀ ਦੇ ਮੌਕੇ 'ਤੇ ਮੈਂ ਇੱਕ painting ਬਣਾਈ ਆ, ਮੈਂ ਉਹਨਾਂ ਨੂੰ ਕੰਗ੍ਰੈਚੁਲੇਸ਼ਨ। 1 ਜਨਵਰੀ ਨੂੰ ਮੈਂ painting ਬਣਾਉਣੀ ਸ਼ੁਰੂ ਕੀਤੀ ਸੀ ਨਵੇਂ ਸਾਲ ਵਾਲੇ ਦਿਨ, ਅਤੇ ਅੱਜ ਇਹਨੂੰ painting ਨੂੰ ਮੈਂ ਫਿਨਿਸ਼ਿੰਗ ਟੱਚਸ ਦੇ ਤਮੰਨਾ ਹੈਗੀ ਆ ਕਿ ਮੈਂ ਵਾਈਟ ਹਾਊਸ ਦੇ ਵਿੱਚ ਇਸ painting ਨੂੰ ਭੇਜਾਂ, ਕਿਉਂਕਿ ਭੇਜਦਾ ਵਾਂ। ਇਸ ਤੋਂ ਪਹਿਲਾਂ ਵੀ ਮੈਂ donaldtrump ਜੀ ਦੀ painting ਬਣਾਈ ਸੀ ਅਤੇ ਉਹ ਸਾਈਜ਼ ਵੱਡੇ ਹੋਣ ਕਰਕੇ ਮੈਂ ਉਹ painting ਨਹੀਂ ਉਹਨਾਂ ਨੂੰ ਕੋਰੀਅਰ ਕਰ।
ਪੰਜਾਬੀ 'ਚ। ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ ਜੀ, ਕਿੱਥੋਂ ਰਹਿਣ ਵਾਲੇ?
Sir, doctor Jagjot Singh, Amritsar, Punjab. ਅਤੇ ਕੱਲ੍ਹ donaldtrump ਜੀ ਦੀ ਓਥ ਸੈਰੇਮਨੀ ਦੇ ਮੌਕੇ 'ਤੇ ਮੈਂ ਇੱਕ painting ਬਣਾਈ ਆ। ਮੈਂ ਉਹਨਾਂ ਨੂੰ ਕੰਗਰੈਚੂਲੇਸ਼ਨਸ ਕਰਦਾ ਵਾਂ ਕਿ ਜਿਹੜੇ US ਦੇ ਪ੍ਰੈਜ਼ੀਡੈਂਟ ਦੂਸਰੀ ਟਰਮ ਉਹਨਾਂ ਦੇ ਲਈ ਇਤਿਹਾਸ ਕੱਲ੍ਹ ਬਣਨ ਜਾ ਰਿਹਾ, ਉਹਨਾਂ ਦੀ ਓਥ ਸੈਰੇਮਨੀ ਹੋਣ ਜਾ ਰਹੀ ਆ। ਅਤੇ 1 ਜਨਵਰੀ ਨੂੰ ਮੈਂ painting ਬਣਾਉਣੀ ਸ਼ੁਰੂ ਕੀਤੀ ਸੀ ਨਵੇਂ ਸਾਲ ਵਾਲੇ ਦਿਨ, ਅਤੇ ਅੱਜ ਇਹਨੂੰ painting ਨੂੰ ਮੈਂ ਫਿਨਿਸ਼ਿੰਗ ਟੱਚਸ ਦੇ ਰਿਹਾ ਵਾਂ। ਅਤੇ ਇਹ ਮੈਂ ਕਾਮਨਾ ਕਰਦਾ ਕਿ ਮੇਰੀ ਤਮੰਨਾ ਹੈਗੀ ਆ ਕਿ ਮੈਂ ਵਾਈਟ ਹਾਊਸ ਦੇ ਵਿੱਚ ਇਸ painting ਨੂੰ ਭੇਜਾਂ, ਕਿਉਂਕਿ ਇਸ ਤੋਂ ਪਹਿਲਾਂ ਵੀ ਇੰਡੀਆ ਦੇ ਜਿਹੜੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਆ ਅਤੇ ਇੰਡੀਆ ਦੇ ਰਾਸ਼ਟਰਪਤੀ ਤਿੰਨ, ਉਹਨਾਂ ਦੇ ਮੈਨੂੰ ਪ੍ਰਸ਼ੰਸਾ ਪੱਤਰ ਆਏ, ਉਹਨਾਂ ਨੂੰ ਮੈਂ ਪੇਂਟਿੰਗਸ ਬਣਾ ਕੇ ਭੇਜੀਆਂ ਸੀ। ਅਤੇ ਇੰਡੀਆ ਅਤੇ ਜਿਹੜੇ US ਦੇ ਜਿਹੜੇ ਰਿਲੇਸ਼ਨਸ ਹੈਗੇ ਆ, ਦੋਨੋਂ ਦੇਸ਼ਾਂ ਲਈ ਬਹੁਤ ਬਹੁਤ ਲਾਭਦਾਇਕ ਹੋਣ। ਅਤੇ ਮੈਂ ਇੱਕ ਇੰਡੀਆ ਦੇ ਜ਼ਰੀਏ ਇੱਕ ਆਪਣੀ ਕਲਾ ਪੇਸ਼ ਕੀਤੀ ਆ ਕਿ ਇਹ ਮੇਰੀ painting ਜਿਹੜੀ ਇੱਕ ਇੰਡੀਆ ਵੱਲੋਂ ਵਾਈਟ ਹਾਊਸ ਦੇ ਵਿੱਚ ਉੱਥੇ ਪ੍ਰਸਿੱਧ ਹੋਵੇ।
ਕਿੰਨੇ ਮਾਣ ਵਾਲੀ ਗੱਲ ਹੋਏਗੀ ਜਦੋਂ ਇਹ ਤਸਵੀਰ ਉੱਥੇ ਲੱਗੀ?
ਬਹੁਤ ਮਾਣ ਵਾਲੀ ਗੱਲ ਆ, ਜਿਸ ਤਰ੍ਹਾਂ ਕਿ ਨਰਿੰਦਰ ਮੋਦੀ ਜੀ ਦੀ ਵੀ ਮੈਂ painting ਬਣਾਈ ਸੀ, ਇਸ ਤਰ੍ਹਾਂ ਮੈਂ ਅਗਰ ਵਾਈਟ ਹਾਊਸ ਭੇਜਦਾ ਵਾਂ। ਇਸ ਤੋਂ ਪਹਿਲਾਂ ਵੀ ਮੈਂ donaldtrump ਜੀ ਦੀ painting ਬਣਾਈ ਸੀ ਅਤੇ ਉਹ ਸਾਈਜ਼ ਵੱਡੇ ਹੋਣ ਕਰਕੇ ਮੈਂ ਉਹ painting ਨਹੀਂ ਉਹਨਾਂ ਨੂੰ ਕੋਰੀਅਰ ਕਰ ਪਾਇਆ, ਲੇਕਿਨ ਇਹ painting ਮੈਂ ਜ਼ਰੂਰ ਕੋਰੀਅਰ ਕਰੂੰਗਾ। ਇਸ ਤੋਂ ਪਹਿਲਾਂ ਵੀ ਮੈਂ 46 ਰਾਸ਼ਟਰਪਤੀ ਅਮਰੀਕਾ ਦੇ ਬਣਾ ਚੁੱਕਿਆ, ਹਾਲੀਵੁੱਡ ਦਾ ਇਤਿਹਾਸ, ਬਾਲੀਵੁੱਡ ਦਾ ਇਤਿਹਾਸ ਬਣਾ ਚੁੱਕਿਆ ਅਤੇ 65 ਵਰਲਡ ਰਿਕਾਰਡਸ ਮੇਰੇ ਨਾਮ ਦਰਜ ਆ।
ਇਹ 'ਚ ਕਿਹੜੇ ਕਿਹੜੇ ਰੰਗ ਇਸਤੇਮਾਲ ਕੀਤੇ ਗਏ?
ਸਰ, ਅਕਰੈਲਿਕ ਕਲਰਸ ਦੇ ਨਾਲ ਇਹਨੂੰ painting ਨੂੰ ਬਣਾਇਆ ਵਾ ਅਤੇ ਇਹਦਾ ਜਿਹੜਾ painting ਦਾ ਸਾਈਜ਼ ਹੈਗਾ ਵਾ 5 ਫੀਟ ਬਾਏ 7 ਫੀਟ ਆ ਅਤੇ 19 ਦਿਨ ਇਹਨੂੰ painting ਬਣਾਉਣ ਦੇ ਵਿੱਚ ਮੈਨੂੰ ਲੱਗੇ। ਕੱਲ੍ਹ donaldtrump ਜੀ ਦੀ ਓਥ ਸੈਰੇਮਨੀ ਦੇ ਮੌਕੇ 'ਤੇ ਮੈਂ ਇੱਕ painting ਬਣਾਈ ਆ। ਮੈਂ ਉਹਨਾਂ ਨੂੰ ਕੰਗਰੈਚੂਲੇਸ਼ਨ। 1 ਜਨਵਰੀ ਨੂੰ ਮੈਂ painting ਬਣਾਉਣੀ ਸ਼ੁਰੂ ਕੀਤੀ ਸੀ ਨਵੇਂ ਸਾਲ ਵਾਲੇ ਦਿਨ, ਅਤੇ ਅੱਜ ਇਹਨੂੰ painting ਨੂੰ ਮੈਂ ਫਿਨਿਸ਼ਿੰਗ ਟੱਚਸ ਦੇ। ਤਮੰਨਾ ਹੈਗੀ ਆ ਕਿ ਮੈਂ ਵਾਈਟ ਹਾਊਸ ਦੇ ਵਿੱਚ ਇਸ painting ਨੂੰ ਭੇਜਾਂ, ਕਿਉਂਕਿ ਭੇਜਦਾ ਵਾਂ। ਇਸ ਤੋਂ ਪਹਿਲਾਂ ਵੀ ਮੈਂ donaldtrump ਜੀ ਦੀ painting ਬਣਾਈ ਸੀ ਅਤੇ ਉਹ ਸਾਈਜ਼ ਵੱਡੇ ਹੋਣ ਕਰਕੇ ਮੈਂ ਉਹ painting ਨਹੀਂ ਉਹਨਾਂ ਨੂੰ ਕੋਰੀਅਰ ਕਰ।
ਪੰਜਾਬੀ 'ਚ। ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ ਜੀ, ਕਿੱਥੋਂ ਰਹਿਣ ਵਾਲੇ?
Sir, doctor Jagjot Singh, Amritsar, Punjab. ਅਤੇ ਕੱਲ੍ਹ donaldtrump ਜੀ ਦੀ ਓਥ ਸੈਰੇਮਨੀ ਦੇ ਮੌਕੇ 'ਤੇ ਮੈਂ ਇੱਕ painting ਬਣਾਈ ਆ। ਮੈਂ ਉਹਨਾਂ ਨੂੰ ਕੰਗਰੈਚੂਲੇਸ਼ਨਸ ਕਰਦਾ ਵਾਂ ਕਿ ਜਿਹੜੇ US ਦੇ ਪ੍ਰੈਜ਼ੀਡੈਂਟ ਦੂਸਰੀ ਟਰਮ ਉਹਨਾਂ ਦੇ ਲਈ ਇਤਿਹਾਸ ਕੱਲ੍ਹ ਬਣਨ ਜਾ ਰਿਹਾ, ਉਹਨਾਂ ਦੀ ਓਥ ਸੈਰੇਮਨੀ ਹੋਣ ਜਾ ਰਹੀ ਆ। ਅਤੇ 1 ਜਨਵਰੀ ਨੂੰ ਮੈਂ painting ਬਣਾਉਣੀ ਸ਼ੁਰੂ ਕੀਤੀ ਸੀ ਨਵੇਂ ਸਾਲ ਵਾਲੇ ਦਿਨ, ਅਤੇ ਅੱਜ ਇਹਨੂੰ painting ਨੂੰ ਮੈਂ ਫਿਨਿਸ਼ਿੰਗ ਟੱਚਸ ਦੇ ਰਿਹਾ ਵਾਂ। ਅਤੇ ਇਹ ਮੈਂ ਕਾਮਨਾ ਕਰਦਾ ਕਿ ਮੇਰੀ ਤਮੰਨਾ ਹੈਗੀ ਆ ਕਿ ਮੈਂ ਵਾਈਟ ਹਾਊਸ ਦੇ ਵਿੱਚ ਇਸ painting ਨੂੰ ਭੇਜਾਂ, ਕਿਉਂਕਿ ਇਸ ਤੋਂ ਪਹਿਲਾਂ ਵੀ ਇੰਡੀਆ ਦੇ ਜਿਹੜੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਆ ਅਤੇ ਇੰਡੀਆ ਦੇ ਰਾਸ਼ਟਰਪਤੀ ਤਿੰਨ, ਉਹਨਾਂ ਦੇ ਮੈਨੂੰ ਪ੍ਰਸ਼ੰਸਾ ਪੱਤਰ ਆਏ, ਉਹਨਾਂ ਨੂੰ ਮੈਂ ਪੇਂਟਿੰਗਸ ਬਣਾ ਕੇ ਭੇਜੀਆਂ ਸੀ। ਅਤੇ ਇੰਡੀਆ ਅਤੇ ਜਿਹੜੇ US ਦੇ ਜਿਹੜੇ ਰਿਲੇਸ਼ਨਸ ਹੈਗੇ ਆ, ਦੋਨੋਂ ਦੇਸ਼ਾਂ ਲਈ ਬਹੁਤ ਬਹੁਤ ਲਾਭਦਾਇਕ ਹੋਣ। ਅਤੇ ਮੈਂ ਇੱਕ ਇੰਡੀਆ ਦੇ ਜ਼ਰੀਏ ਇੱਕ ਆਪਣੀ ਕਲਾ ਪੇਸ਼ ਕੀਤੀ ਆ ਕਿ ਇਹ ਮੇਰੀ painting ਜਿਹੜੀ ਇੱਕ ਇੰਡੀਆ ਵੱਲੋਂ ਵਾਈਟ ਹਾਊਸ ਦੇ ਵਿੱਚ ਉੱਥੇ ਪ੍ਰਸਿੱਧ ਹੋਵੇ।
ਕਿੰਨੇ ਮਾਣ ਵਾਲੀ ਗੱਲ ਹੋਏਗੀ ਜਦੋਂ ਇਹ ਤਸਵੀਰ ਉੱਥੇ ਲੱਗੀ?
ਬਹੁਤ ਮਾਣ ਵਾਲੀ ਗੱਲ ਆ, ਜਿਸ ਤਰ੍ਹਾਂ ਕਿ ਨਰਿੰਦਰ ਮੋਦੀ ਜੀ ਦੀ ਵੀ ਮੈਂ painting ਬਣਾਈ ਸੀ। ਇਸ ਤਰ੍ਹਾਂ ਮੈਂ ਅਗਰ ਵਾਈਟ ਹਾਊਸ ਭੇਜਦਾ ਵਾਂ, ਇਸ ਤੋਂ ਪਹਿਲਾਂ ਵੀ ਮੈਂ donaldtrump ਜੀ ਦੀ painting ਬਣਾਈ ਸੀ ਅਤੇ ਉਹ ਸਾਈਜ਼ ਵੱਡੇ ਹੋਣ ਕਰਕੇ ਮੈਂ ਉਹ painting ਨਹੀਂ ਉਹਨਾਂ ਨੂੰ ਕੋਰੀਅਰ ਕਰ ਪਾਇਆ, ਲੇਕਿਨ ਇਹ painting ਮੈਂ ਜ਼ਰੂਰ ਕੋਰੀਅਰ ਕਰੂੰਗਾ। ਇਸ ਤੋਂ ਪਹਿਲਾਂ ਵੀ ਮੈਂ 46 ਰਾਸ਼ਟਰਪਤੀ ਅਮਰੀਕਾ ਦੇ ਬਣਾ ਚੁੱਕਿਆ, ਹਾਲੀਵੁੱਡ ਦਾ ਇਤਿਹਾਸ, ਬਾਲੀਵੁੱਡ ਦਾ ਇਤਿਹਾਸ ਬਣਾ ਚੁੱਕਿਆ ਅਤੇ 65 ਵਰਲਡ ਰਿਕਾਰਡਸ ਮੇਰੇ ਨਾਮ ਦਰਜ ਆ।
ਇਹ 'ਚ ਕਿਹੜੇ ਕਿਹੜੇ ਰੰਗ ਇਸਤੇਮਾਲ ਕੀਤੇ ਗਏ?
ਸਰ, ਅਕਰੈਲਿਕ ਕਲਰਸ ਦੇ ਨਾਲ ਇਹਨੂੰ painting ਨੂੰ ਬਣਾਇਆ ਵਾ ਅਤੇ ਇਹਦਾ ਜਿਹੜਾ painting ਦਾ ਸਾਈਜ਼ ਹੈਗਾ ਵਾ 5 ਫੀਟ ਬਾਏ 7 ਫੀਟ ਆ ਅਤੇ 19 ਦਿਨ ਇਹਨੂੰ painting ਬਣਾਉਣ ਦੇ ਵਿੱਚ ਮੈਨੂੰ ਲੱਗੇ।